ਸੁੱਕੀ ਰੋਟੀ ਆ, ਇਹਦਾ ਕੀ ਕਰਦੇ ਹੋ? ਉਹ ਬਾਈਆਂ ਨਾਲ ਗੱਲਬਾਤ ਕਰਦੇ ਆ। ਬਾਈ ਗੱਡੀਆਂ 'ਚ ਆਵਾਜ਼ਾਂ ਮਾਰ ਮਾਰ ਕੇ ਲੰਗਰ ਦੇ ਰਹੇ ਆ। ਕੀ ਹਾਲ ਆ ਬਾਈ ਜੀ?
ਠੀਕ ਹੈ ਜੀ ਬਾਈ ਜੀ।
ਹੋਰ ਠੀਕ ਠਾਕ ਜੀ?
ਬਾਗੋ ਬਾਗ ਜੀ।
ਸੇਵਾ ਕਰ ਰਹੇ ਹੋ, ਐਡੀ ਵੱਡੀ ਗੱਡੀ ਦੇ ਵਿੱਚ ਲੰਗਰ ਰੱਖਿਆ ਵਾ। ਕਿਹੜਾ ਪਿੰਡ ਆ ਵੀਰੇ ਆਪਣਾ?
ਪਿੰਡ ਰਾਮਗੜ੍ਹ ਸੰਧੂਆਂ ਜੀ।
ਠੀਕ ਹੈ ਜੀ, ਬਹੁਤ ਵੱਡੀ ਸੇਵਾ। ਦੇਖੋ, XUV ਗੱਡੀ ਦੇ ਵਿੱਚ ਬਾਈ ਲੰਗਰ ਰੱਖੀ ਬੈਠੇ ਆ, ਪਾਣੀ ਦੀਆਂ ਬੋਤਲਾਂ ਰੱਖੀ ਬੈਠੇ ਆ। ਠੀਕ ਹੈ ਜੀ, ਤਾਂ ਆਹ ਵੀਡੀਓ ਨੂੰ ਸ਼ੇਅਰ ਕਰਨਾ ਹੁਣ ਤੁਹਾਡੇ ਹੱਥ 'ਚ ਆ, ਕਿਉਂਕਿ ਬਾਈ ਸੇਵਾ ਕਰ ਰਹੇ ਨੇ, ਬਾਈ ਦੀ ਪੈਲਸ ਆ, ਦਿਨ ਰਾਤ ਲੱਗੇ ਹੋਏ ਆ, ਰੋਜ਼ ਨਾਨ, ਮਿੱਸੀਆਂ ਰੋਟੀਆਂ ਸੇਵਾ ਕਰ ਰਹੇ ਨੇ ਬਾਈ ਜੀ। ਬਾਈ ਜੀ, ਖਨੌਰੀ ਬਾਰਡਰ ਸੀ ਤੇ ਬਾਈ ਸੇਵਾ ਬਹੁਤ ਵਧੀਆ ਕਰ ਰਿਹਾ। ਬੇਸਣ ਦੀਆਂ ਰੋਟੀਆਂ ਨਾਲ ਅਚਾਰ ਤੇ ਗੱਡੀ ਚੈੱਕ ਕਰੋ ਬਾਈ ਜੀ, ਇਹਦੇ 'ਚ ਬੇਸਣ ਦੀਆਂ ਰੋਟੀਆਂ ਬਾਬਾ ਜੀ ਲੈ ਰਹੇ ਆ।
ਹਾਂਜੀ।
ਬਾਬਾ ਜੀ, ਆਹ ਜਿਹੜੀ ਸੁੱਕੀ ਰੋਟੀ ਆ, ਇਹਦਾ ਕੀ ਕਰਦੇ ਹੋ?
ਇਹ ਜੀ ਗਊਸ਼ਾਲਾ ਨੂੰ।
ਅੱਛਾ ਜੀ।
ਆਪਣੇ ਗਊਸ਼ਾਲਾ ਹੈ ਉੱਥੇ, ਉਹਦੇ ਖਾਤਰ ਹੈ।
ਅੱਛਾ, ਗਊਸ਼ਾਲਾ ਦੇ ਵਿੱਚ ਲੈ ਕੇ ਜਾਂਦੇ ਹੋ?
ਹਾਂਜੀ।
ਠੀਕ ਆ, ਤੇ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਆਉਂਦੇ ਨੂੰ?
ਸਾਨੂੰ ਜੀ 5 ਦਿਨ ਹੋ ਗਏ।
ਅੱਛਾ, 5 ਦਿਨ।
ਹਾਂਜੀ।
ਕਿਹੜਾ ਪਿੰਡ ਆ ਵੀਰੇ ਤੁਹਾਡਾ?
ਪਿੰਡ ਰਾਮਗੜ੍ਹ ਸੰਧੂਆਂ ਵੀਰੇ, ਬਲਾਕ ਲਹਿਰਾ ਗਾਗਾ।
ਅੱਛਾ ਜੀ।
ਜ਼ਿਲ੍ਹਾ ਸੰਗਰੂਰ। ਪਿੰਡ ਰਾਮਗੜ੍ਹ ਸੰਧੂਆਂ ਵੱਲੋਂ ਅਸੀਂ ਪੈਲਸ ਦੇ ਵਿੱਚ ਰੋਜ਼ ਰੋਜ਼ਾਨਾ ਲੰਗਰ ਤਿਆਰ ਕਰਦੇ ਹਾਂ।
ਅੱਛਾ ਜੀ।
ਸਪੈਸ਼ਲ ਮਿੱਸੀ ਰੋਟੀ, ਚਟਣੀ, ਕਾਲੇ ਛੋਲੇ ਦੀ ਦਾਲ, ਜਿਵੇਂ ਸੁੱਕੀ ਦਾਲ।
ਹਾਂਜੀ।
ਰੋਜ਼ ਦੀ ਰੋਜ਼ ਅਸੀਂ ਰੂਟੀਨ ਨਾਲ 3 ਵਜੇ ਤੁਰ ਪੈਂਦੇ ਹਾਂ।
ਅੱਛਾ ਜੀ।
4 ਵਜੇ ਐਂਟਰ ਹੋ ਕੇ ਸ਼ਾਮ ਨੂੰ 6 ਵਜੇ ਵਾਪਸੀ ਤੇ 7 ਵਜੇ ਫੇਰ ਪਹੁੰਚ ਜਾਂਦੇ ਪਿੰਡ।
ਬਹੁਤ
ਤੇ ਰੋਜ਼ਾਨਾ ਸਾਡਾ ਜੀ ਰੂਟੀਨ ਦਾ ਕੰਮ ਹੈ, ਜਿੰਨਾ ਤੱਕ ਲੰਗਰ ਮੋਰਚਾ ਚੱਲੂਗਾ, ਲੰਗਰ ਚੱਲੂਗਾ ਜੀ। ਪਿੰਡ ਰਾਮਗੜ੍ਹ ਸੰਧੂਆਂ, ਜ਼ਿਲ੍ਹਾ ਸੰਗਰੂਰ ਜੀ।
ਠੀਕ ਹੈ ਜੀ।
ਸੰਧੂ ਮੈਰਿਜ ਪੈਲਸ ਰਾਮਗੜ੍ਹ ਸੰਧੂਆਂ ਦਾ ਮੁੱਖ ਸਹਿਯੋਗ ਹੈ ਜੀ।
ਹਾਂਜੀ।
ਬਾਕੀ ਸਾਰੇ ਪਿੰਡ ਦਾ ਜੀ।
ਠੀਕ ਹੈ ਜੀ। ਆ ਬਾਪੂ ਜੀ ਆ ਦੇਖੋ।
ਇਹ ਸਾਰੇ ਰਾਮਗੜ੍ਹ ਸੰਧੂਆਂ ਦੇ ਨੇ ਜੀ।
ਲੰਗਰ।
ਮਿੱਸੀ ਰੋਟੀ, ਚਟਣੀ ਜੀ।
ਨਾਲ ਚਟਨੀ ਹੈ ਜੀ।
ਨਾਨ
ਤੇ ਅਸੀਂ ਵੀ ਲੈ ਰਹੇ ਹਾਂ ਤੇ ਬਹੁਤ ਵਧੀਆ ਸੇਵਾ ਕਰ ਰਹੇ ਹੋ ਜੀ ਤੁਸੀਂ। ਖਨੌਰੀ ਬਾਰਡਰ ਤੋਂ ਅਸੀਂ ਆਏ ਸੀਗੇ ਕਵਰੇਜ ਕਰਨ ਤੇ ਸਾਰੇ ਮਿਲੇ ਆ। ਗੱਡੀ ਦੇ ਵਿੱਚ ਬਾਈ ਜੀ ਲੰਗਰ ਰੱਖੀ ਬੈਠੇ ਆ, ਦੇਖੋ, ਬਹੁਤ ਵਧੀਆ ਸੇਵਾ ਜੀ, ਬਹੁਤ ਵਧੀਆ ਸੇਵਾ ਕਰ ਰਹੇ ਆ ਬਾਈ ਜੀ। Thank you ਵੀਰੇ।
Thank you ਵੀਰੇ।
ਓਕੇ ਜੀ, ਓਕੇ। ਦੇਖ ਸਕਦੇ ਹੋ ਤੁਸੀਂ, ਬਹੁਤ ਵੱਡੀ ਸੇਵਾ।
ਹਾਂ, ਨਾ ਜ਼ਮੀਨਾਂ ਛੱਡੇ ਗੌਰਮੈਂਟ, ਨਾ ਕੁਛ ਨਹੀਂ ਛੱਡਦੀ। ਇਹ ਹਮਲਾ ਹੀ ਬਹੁਤ ਵੱਡਾ ਹੈਗਾ।